ਨਵਜੋਤ ਸਿੰਘ ਸਿੱਧੂ ਨੇ ਕਿਹਾ, ਜਥੇਦਾਰ ਕਾਉਂਕੇ ਦੇ ਟੋਟੇ ਕੀਤੇ ਗਏ।
ਤਿੰਨ ਸਰਕਾਰਾਂ, ਜਥੇਦਾਰ ਅਕਾਲ ਤਖਤ ਟੁੱਕਤਾ, ਟੋਟੇ ਟੋਟੇ ਕਰਤਾ ਹੈ, ਉਹਦੇ ਗਵਾਹ ਸਜ਼ਾ ਨਹੀਂ ਦੇ ਸਕੇ।
ਉਹਨਾਂ ਦੇ ਕਾਤਲਾਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਗਈ?
ਜਿਹੜੇ ਅੰਮ੍ਰਿਤਧਾਰੀ ਮੁੰਡੇ ਪੁ- ਪੁਲਿਸ ਫੜ ਕੇ ਲੈ ਜਾਂਦੀ, ਜਿਨ੍ਹਾਂ ਦੇ ਪਰਨ ਸਿਰਾਂ ਤੇ ਖੱਟੇ ਪਰਨੇ ਬੰਨੇ ਹੁੰਦੇ ਸੀ, ਉਹਨਾਂ ਦੇ ਪਹਿਲਾਂ ਜਿਹੜੇ ਸਿਗਰਟਾਂ ਪੀਂਦੇ ਸੀ ਅਫਸਰ, ਮੂੰਹ ਤੇ ਫੂਕਾਂ ਮਾਰਦੇ ਸੀ, ਫਿਰ ਉਹੀ ਸਿਗਰਟ ਉਹਨਾਂ ਦੀ ਸਰੀਰ ਤੇ ਲਾਉਂਦੇ ਸੀ। ਕਈ ਤੇ ਅਫਸਰ ਇਹ ਵੀ ਕਹਿੰਦੇ ਸੀ ਕਿ ਔਰਤਾਂ ਦੇ ਨਾਲ ਰਾਤਾਂ ਬਿਤਾਓ। ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਸਲੇ ਦੇ ਵਿੱਚ ਜਿਹੜੀ ਸਰਕਾਰ ਇਨਸਾਫ ਨਹੀਂ ਦੇ ਸਕੀ ਹੈਗੀ, ਉਹਦੇ ਵਾਸਤੇ ਮੁਸੀਬਤ ਤਾਂ ਹੈ shrimoni akali dal ਵਾਸਤੇ, ਕਿਉਂਕਿ ਹੁਣ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਕਹਿ ਰਹੇ ਨੇ ਰਿਪੋਰਟ ਬੜੇ ਹੋਰ ਤਰ੍ਹਾਂ ਦੇ ਆਪਣੀ ਪਰਿਭਾਸ਼ਾ ਦੱਸ ਰਹੇ ਨੇ, ਉਹ ਤੇ ਸਿਰਫ ਗਿਆਰਾਂ ਪੇਜ ਪੜ੍ਹ ਰਹੇ ਨੇ। ਕਿ ਜਿਹੜੇ ਤਿੰਨ ਸੌ ਸਾਢੇ ਤਿੰਨ ਸੌ ਪੇਜ ਦੀ ਰਿਪੋਰਟ ਆ ਬੀਪੀ ਤਿਵਾੜੀ, ਉਹ ਕੀ ਇਹਨਾਂ ਕੋਲ ਹੈ? ਅੱਜ ਨਵਜੋਤ ਸਿੰਘ ਸਿੱਧੂ ਨੇ ਬਠਿੰਡੇ ਦੇ ਵਿੱਚ ਜਾ ਕੇ ਗੱਲ ਕੀਤੀ ਨਾ ਕਿ ਇੱਕ ਜੇ ਤੁਸੀਂ ਆਪਣੇ ਜਥੇਦਾਰ ਜਿਹੜੇ ਜਿਨ੍ਹਾਂ ਨੂੰ ਸ- ਸਰਬੱਤ ਖਾਲਸੇ ਦੇ ਵਿੱਚ ਚੁਣਿਆ ਗਿਆ ਹੋਵੇ, ਉਹ ਅਗਰ ਉਹਨਾਂ ਦਾ ਕਤਲ ਹੋ ਜਾਂਦਾ, ਪੁਲਿਸ ਕਤਲ ਕਰਦੀ, ਪੁਲਿਸ ਫੜ ਕੇ ਲੈ ਜਾਂਦੀ ਹੈਗੀ ਆ, ਟੌਰਚਰ ਕੀਤਾ ਜਾਂਦਾ, ਟੁਕੜੇ ਟੁਕੜੇ ਕੀਤੇ ਜਾਂਦੇ, ਜਿਵੇਂ ਨਵਜੋਤ ਸਿੰਘ ਸਿੱਧੂ ਕਹਿ ਰਹੇ, ਉਹ ਉਦਾਹਰਨਾਂ ਤੇ ਰਹਿਣਗੀਆਂ, ਸਾਰੀ ਉਮਰ ਰਹਿਣਗੀਆਂ ਕਿ ਇੱਕ ਉਹ ਦੌਰ ਸੀ। ਜਥੇਦਾਰ ਨੇ ਉਹ ਮੁੱਖ ਮੰਤਰੀਆਂ ਦੀ ਕੋਠੀ 'ਚ ਜਾ ਕੇ ਮੀਟਿੰਗਾਂ ਕਰਦੇ ਨੇ ਵੀ ਹੁਕਮ ਦੱਸੋ ਜੀ ਕੀ ਕਰਨਾ ਹੈਗਾ, ਆਪਾਂ ਉੱਦਾਂ ਹੀ ਕਰ ਦਿੰਦੇ, ਕਿਹਨੂੰ ਮਾਫ ਕਰਨਾ, ਕਿਹੜੇ ਡੇ- ਕਿਹੜੇ ਡੇਰੇ ਵਾਲੇ ਦੇ ਮੁਖੀ ਨੂੰ ਮਾਫ ਕਰਨਾ ਨੇ। ਭਾਈ ਕਾਉਂਕੇ ਨੂੰ ਚੁੱਕਣ ਵੇਲੇ ਉਸ ਸਮੇਂ ਰਾਤੋਂ ਰਾਤ ਐਸਐਸਪੀ, ਐਸਪੀ, ਐਸਐਚਓ ਸਾਰੇ ਬਦਲ ਦਿੱਤੇ ਗਏ। It mean Punjab police ਦੋਸ਼ੀ ਹੈ, ਕਿਉਂਕਿ ਅਕਾਲੀ ਦਲ ਦੀ ਇਹ ਇੱਕ ਬਹੁਤ ਵੱਡੀ ਬਿਮਾਰੀ ਹੈ, ਜਦੋਂ ਸੱਤਾ ਦੇ ਵਿੱਚ ਆ ਜਾਂਦਾ ਉਹਨੂੰ ਸਾਰਾ ਕੁਝ ਭੁੱਲ ਜਾਂਦਾ ਹੈਗਾ, ਜਦੋਂ ਸੱਤਾ ਦੇ ਵਿੱਚੋਂ ਬਾਹਰ ਚਲਾ ਜਾਂਦਾ ਉਹਨੂੰ ਸਾਰਾ ਕੁਝ ਯਾਦ ਆ ਜਾਂਦਾ।
ਜੇ ਇਸ ਕੌਮ ਦਾ ਜਥੇਦਾਰ ਹੀ ਮਾਰ ਦਿੱਤਾ ਗਿਆ ਹੋਵੇ, ਮਰਡਰ ਕਰ ਦਿੱਤਾ ਗਿਆ ਹੋਵੇ, ਫਿਰ ਇਸ ਕੌਮ ਦੇ ਪੱਲੇ ਕੀ ਰਹਿ ਜਾਂਦਾ ਹੈਗਾ?
ਕਿਹਾ ਸੁਖਬੀਰ ਸਿੰਘ ਬਾਦਲ ਨੇ ਕਦੀ ਕਿਹਾ, ਕਦੀ ਬੰਟੀ ਰਮਾਨੇ ਨੇ ਕਿਹਾ, ਕਦੀ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਕਦੀ ਚੰਦੂ ਮਾਜਰੇ ਨੇ ਕਿਹਾ, ਡਾਕਟਰ ਚੀਮੇ ਨੇ ਕਿਹਾ, ਗਰੇਵਾਲ ਨੇ ਕਿਹਾ, ਭੂੰਦੜ ਨੇ ਕਿਹਾ ਕਿ ਅਸੀਂ ਸੈਣੀ ਨੂੰ ਡੀਜੀਪੀ ਲਾ ਕੇ ਗਲਤੀ ਕੀਤੀ, ਸਿਵਾਏ ਇੱਕ ਵਿਰਸਾ ਸਿੰਘ ਵਲਟੋਹੇ ਤੋਂ। ਕਿਸੇ ਨੇ ਕਿਹਾ ਹਾਲੇ ਤੱਕ ਸਾਨੂੰ ਇਜ਼ਹਾਰ ਆਲਮ ਨੂੰ ਨਹੀਂ ਸੀ shrimoni akali dal ਦਾ ਵਾਈਸ ਪ੍ਰੈਜ਼ੀਡੈਂਟ ਬਣਾਉਣਾ ਚਾਹੀਦਾ? ਕਿਸੇ ਨੇ ਕਿਹਾ ਕਿ ਸਾਨੂੰ ਉਹਦੀ ਘਰਵਾਲੀ ਨੂੰ ਟਿਕਟ ਨਹੀਂ ਦੇਣੀ ਚਾਹੀਦੀ? ਕਿਸੇ ਨੇ ਕਿਹਾ ਕਿ ਉਹਦੀ ਘਰਵਾਲੀ ਨੂੰ ਟਿਕਟ ਦੇ ਕੇ ਅਸੀਂ ਮੰਤਰੀ ਬਣਾ? ਕਿਸੇ ਨੇ ਕਿਹਾ?
ਸੈਣੀ ਨੂੰ ਲਾ ਕੇ ਤੇ ਫਿਰ ਇਹਨਾਂ ਨੇ ਤੋਹਫਾ ਹੀ ਦੇ ਦਿੱਤਾ ਪੰਜਾਬ ਨੂੰ, ਆਹ ਲਓ ਜੀ, ਜਿਹਨੇ ਤੁਹਾਨੂੰ ਕੁੱਟਿਆ, ਮਾਰਿਆ, ਤੁਸੀਂ ਉਹਨਾਂ ਨੂੰ ਫਿਰ ਡੀਜੀਪੀ ਲਾਈ ਚੱਲੋ।
ਤੇ ਫਿਰ ਭੁਗਤ ਰਹੇ ਨਾ, ਜੇ ਸੈਣੀ ਨੂੰ ਡੀਜੀਪੀ ਲਾਇਆ ਤਾਂ ਭੁਗਤ ਰਹੇ ਨੇ। ਬਹਿਬਲ ਜਿਹੜਾ ਉੱਥੇ ਵਾਪਰਿਆ, ਬਹਿਬਲ ਗੋਲੀकांड, ਕੋਟਕਪੂਰਾ ਗੋਲੀकांड ਜਾਂ ਹੋਇਆ ਸੀ, ਉਦੋਂ ਡੀਜੀਪੀ ਇਹ ਸੀ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਨਵਜੋਤ ਸਿੰਘ ਸਿੱਧੂ ਨੇ ਕਿਹਾ, ਜਥੇਦਾਰ ਕਾਉਂਕੇ ਦੇ ਟੋਟੇ ਕੀਤੇ ਗਏ, ਉਹਨਾਂ ਦੇ ਕਾਤਲਾਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਗਈ? ਨਾਲੇ ਨਵਜੋਤ ਸਿੰਘ ਸਿੱਧੂ ਨੇ ਬਠਿੰਡਾ ਰੈਲੀ ਵਿਖੇ ਕਿਹਾ, ਪਹਿਲਾਂ ਪਚੱਤਰ ਪੱਚੀ ਹੁੰਦਾ ਸੀ, ਹੁਣ ਅੱਸੀ ਵੀਹ ਹੁੰਦਾ ਹੈ। ਨਾਲੇ ਗੱਲ ਕਰਾਂਗੇ ਸੁਨੀਲ ਜਾਖੜ, ਉਹਨਾਂ ਨੇ ਫਿਰ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ, ਜਿਹੜੀ ਰੈਲੀ ਕਾਂਗਰਸ ਕੱਢ ਰਹੀ ਹੈ ਨਿਆਂ ਯਾਤਰਾ, ਜਿਹੜੀ ਨਿਆਂ ਯਾਤਰਾ ਹੈ ਉਹ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਕਿਉਂ ਨਹੀਂ ਕੱਢੀ ਜਾ ਰਹੀ?
ਇਹ ਬਿਆਨ ਕਿਉਂ ਹੈ? ਇਹ ਤਿੰਨੇ ਵਿਸ਼ਿਆਂ ਦੇ ਵਿੱਚ ਆਪਾਂ ਗੱਲ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਹੋਣਗੇ। ਭੁੱਲਰ ਸਾਹਿਬ, ਜਿਹੜਾ ਨਵਜੋਤ ਸਿੰਘ ਸਿੱਧੂ ਨੇ ਜਥੇਦਾਰ ਕਾਉਂਕੇ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ ਵੀ ਉਹਨਾਂ ਦੇ ਟੋਟੇ ਕੀਤੇ ਗਏ ਪਰ ਉਹਨਾਂ ਜਿਹੜੇ ਕਾਤਿਲ ਸਨ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਗਈ, ਇਹ ਜਿਹੜਾ ਮਸਲਾ ਹੈਗਾ ਇਹ ਅ, ਅਕਾਲੀ ਦਲ ਵਾਸਤੇ ਜਿਹੜਾ ਗਲੇ ਦੀ ਹੱਡੀ ਤੇ ਨਹੀਂ ਕਿਧਰੇ ਬਣਦਾ ਜਾ ਰਿਹਾ?
ਸਭ ਤੋਂ ਵੱਡੀ ਗੱਲ ਕਿ ਉਹ ਜਿਹੜਾ ਪੰਜਾਬ ਦੇ ਵਿੱਚ ਕਾਲਾ ਦੌਰ ਹੰਢਾਇਆ, ਉਹ ਇੱਕ ਪੁਲਿਸ ਰਾਜ ਸੀ, ਉਹ ਚਾਹੇ kps ਗਿੱਲ ਦਾ ਰਾਜ ਸੀ, ਬੇਅੰਤ ਸਿੰਘ ਦਾ ਰਾਜ ਸੀ। ਉਦੋਂ ਪੰਜਾਬ ਦਾ ਹਰ ਗਰੀਬ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਪੁਲਿਸ ਨੇ ਕੋਹ ਕੋਹ ਕੇ ਮਾਰੇ ਨੇ। ਕਈ ਤੇ ਪੁਲਿਸ ਅਫਸਰ ਅਜਿਹੇ ਹੀ ਚਰਚਾ ਸੀ ਕਿ ਜਿਹੜੇ ਅੰਮ੍ਰਿਤਧਾਰੀ ਮੁੰਡੇ ਪੁ- ਪੁਲਿਸ ਫੜ ਕੇ ਲੈ ਜਾਂਦੀ, ਜਿਨ੍ਹਾਂ ਦੇ ਪਰਨ ਸਿਰਾਂ ਤੇ ਖੱਟੇ ਪਰਨੇ ਬੰਨੇ ਹੁੰਦੇ ਸੀ, ਉਹਨਾਂ ਦੇ ਪਹਿਲਾਂ ਜਿਹੜੇ ਸਿਗਰਟਾਂ ਪੀਂਦੇ ਸੀ ਅਫਸਰ, ਮੂੰਹ ਤੇ ਫੂਕਾਂ ਮਾਰਦੇ ਸੀ, ਫਿਰ ਉਹੀ ਸਿਗਰਟ ਉਹਨਾਂ ਦੇ ਸਰੀਰ ਤੇ ਲਾਉਂਦੇ ਸੀ। ਤੇ ਜਿਨ੍ਹਾਂ ਨੇ ਗੁਰਦੇਵ ਸਿੰਘ ਕਾਉਂਕੇ ਉਸ ਸਮੇਂ ਦੇ ਜਥੇਦਾਰ ਨੂੰ ਨਹੀਂ ਛੱਡਿਆ ਪੁਲਿਸ ਨੇ, ਜਾਂ ਜਿਨ੍ਹਾਂ ਨੇ jaswant singh khalra ਨੂੰ ਨਹੀਂ ਛੱਡਿਆ ਹੈਗਾ, ਤੇ ਤੁਸੀਂ ਉਸ ਦੌਰ ਦੇ ਵਿੱਚ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਪੁਲਿਸ ਦੇ ਵਿੱਚ ਕਿਵੇਂ ਮਾਵਾਂ, ਭੈਣਾਂ, ਧੀਆਂ, ਬੱਚੇ, ਬਜ਼ੁਰਗ, ਰਿਸ਼ਤੇਦਾਰ, ਛੋਟੇ ਛੋਟੇ ਬੱਚੇ, ਉਹ ਵੀ ਪੁਲਿਸ ਨੇ ਖਾੜਕੂ ਕਹਿ ਕੇ ਖਤਮ ਕੀਤੇ ਹੈਗੇ ਸੀ। ਇੱਕ ਪੰਜਾਬ ਦੀ ਇੱਕ ਕਾਲੇ ਦੌਰ ਦਾ ਜਿਹੜਾ ਇਤਿਹਾਸ ਆ, ਉਸ ਕਾਲੇ ਦੌਰ ਦੇ ਇਤਿਹਾਸ ਦੇ ਵਿੱਚ ਉਸ ਸਮੇਂ ਦੀ ਹਕੂਮਤ, ਉਸ ਸਮੇਂ ਦੇ ਪੁਲਿਸ ਅਫਸਰ ਵੱਡੀ ਜ- ਗਿਣਤੀ ਦੇ ਵਿੱਚ ਜ਼ਿੰਮੇਵਾਰ ਸੀ ਕਿ ਕਈ ਤੇ ਇੱਦਾਂ ਸੀ ਕਿ ਔਰਤਾਂ ਸਾਈਡ ਤੇ ਕਰ ਲੈਂਦੇ ਸੀ, ਬੰਦੇ ਸਾਈਡ ਤੇ ਕਰ ਲੈਂਦੇ ਹੈਗੇ ਸੀ। ਕਈ ਤੇ ਅਫਸਰ ਇਹ ਵੀ ਕਹਿੰਦੇ ਸੀ ਕਿ ਔਰਤਾਂ ਦੇ ਨਾਲ ਰਾਤਾਂ ਬਿਤਾਓ ਕਿ ਇੱਥੇ ਪੰਜਾਬ ਦੇ ਵਿੱਚ ਇੱਕ ਤੁਸ਼ਟੀਕਰਨ ਹੋ ਜਾਏਗਾ। ਇਹ ਪੰਜਾਬ ਦੇ ਦੌਰ ਦੇ ਵਿੱਚ ਇਤਿਹਾਸ ਹੈ। ਤੇ ਇਹ ਰਹੀ ਗੱਲ, ਹੁਣ ਰੌਲਾ ਜ਼ਿਆਦਾ ਪੈ ਰਿਹਾ ਹੈਗਾ ਕਿਉਂਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਸਲੇ ਦੇ ਵਿੱਚ ਜਿਹੜੀ ਸਰਕਾਰ ਇਨਸਾਫ ਨਹੀਂ ਦੇ ਸਕੀ ਹੈਗੀ, ਉਹਦੇ ਵਾਸਤੇ ਮੁਸੀਬਤ ਤਾਂ ਹੈ shrimoni akali dal ਵਾਸਤੇ, ਕਿਉਂਕਿ shrimoni akali dal ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਲੋਕਾਂ ਦਾ ਜਾਂ ਪੰਥਕ ਲੋਕਾਂ ਦਾ ਦਿਲ ਜਿੱਤੇ, ਪਰ ਕੋਈ ਨਾ ਕੋਈ ਇਹੋ ਜਿਹਾ ਮੁੱਦਾ ਬਾਹਰ ਆ ਜਾਂਦਾ ਜਿਸ ਕਰਕੇ ਫਿਰ ਲੋਕੀ ਅਕਾਲੀ ਦਲ ਬਾਰੇ ਸੋਚਣ ਵਾਸਤੇ ਮਜਬੂਰ ਹੋ ਜਾਂਦੇ ਨੇ। ਠੀਕ ਆ, ਮੰਨਿਆ ਕਿ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਆ, ਉਹਦਾ ਜਿਹੜਾ ਕਤਲ ਪੁਲਿਸ ਨੇ ਕੀਤਾ ਸੀ, ਉਹ ਕੀਤਾ ਸੀ ਬਾਨਵੇਂ ਦੇ ਵਿੱਚ, ਤੇ ਬਾਨਵੇਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਬਟ ਤੁਹਾਡੀ ਸਤਾਨਵੇਂ ਦੇ ਵਿੱਚ ਸਰਕਾਰ ਬਣ ਜਾਂਦੀ ਹੈਗੀ। ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਤੁਸੀਂ ਪੰਜ ਸਾਲ ਰਾਜ ਕੀਤਾ, ਫਿਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਤੁਸੀਂ ਦਸ ਸਾਲ ਰਾਜ ਕੀਤਾ। ਮਤਲਬ ਪੰਦਰਾਂ ਸਾਲਾਂ ਦੇ ਰਾਜ ਦੇ ਵਿੱਚ ਤੁਸੀਂ ਇਨਸਾਫ ਦਵਾ ਸਕਦੇ ਸੀ। ਹੁਣ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਕਹਿ ਰਹੇ ਨੇ, ਰਿਪੋਰਟ ਬੜੇ ਹੋਰ ਤਰ੍ਹਾਂ ਦੇ ਆਪਣੀ ਪਰਿਭਾਸ਼ਾ ਦੱਸ ਰਹੇ ਨੇ, ਉਹ ਤੇ ਸਿਰਫ ਗਿਆਰਾਂ ਪੇਜ ਪੜ੍ਹ ਰਹੇ ਨੇ। ਕਿ ਜਿਹੜੇ ਤਿੰਨ ਸੌ ਸਾਢੇ ਤਿੰਨ ਸੌ ਪੇਜ ਦੀ ਰਿਪੋਰਟ ਆ ਬੀਪੀ ਤਿਵਾੜੀ, ਉਹ ਕੀ ਇਹਨਾਂ ਕੋਲ ਹੈ? ਕਿਉਂਕਿ ਤੁਸੀਂ ਆਪਣੇ ਤੁਹਾਨੂੰ ਜਿਵੇਂ ਸੂਟ ਕਰਦਾ ਤੁਸੀਂ ਉਸ ਕਰਕੇ ਉੱਦਾਂ ਤੁਸੀਂ ਪੜ੍ਹ ਕੇ ਸੁਣਾ ਰਹੇ ਹੋ। ਪਰ ਜਿਹੜੀ ਅੱਜ ਨਵਜੋਤ ਸਿੰਘ ਸਿੱਧੂ ਨੇ ਬਠਿੰਡੇ ਦੇ ਵਿੱਚ ਜਾ ਕੇ ਗੱਲ ਕੀਤੀ ਨਾ ਕਿ ਇੱਕ ਜੇ ਤੁਸੀਂ ਆਪਣੇ ਜਥੇਦਾਰ ਜਿਹੜੇ ਜਿਨ੍ਹਾਂ ਨੂੰ ਸਰਬੱਤ ਖਾਲਸੇ ਦੇ ਵਿੱਚ ਚੁਣਿਆ ਗਿਆ ਹੋਵੇ, ਉਹ ਅਗਰ ਉਹਨਾਂ ਦਾ ਕਤਲ ਹੋ ਜਾਂਦਾ, ਪੁਲਿਸ ਕਤਲ ਕਰਦੀ, ਪੁਲਿਸ ਫੜ ਕੇ ਲੈ ਜਾਂਦੀ ਹੈਗੀ ਆ, ਟੌਰਚਰ ਕੀਤਾ ਜਾਂਦਾ, ਟੁਕੜੇ ਟੁਕੜੇ ਕੀਤੇ ਜਾਂਦੇ ਜਿਵੇਂ ਨਵਜੋਤ ਸਿੰਘ ਸਿੱਧੂ ਕਹਿ ਰਹੇ, ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ। ਉਹ ਉਦਾਹਰਨਾਂ ਤੇ ਰਹਿਣਗੀਆਂ, ਸਾਰੀ ਉਮਰ ਰਹਿਣਗੀਆਂ ਕਿ ਇੱਕ ਉਹ ਦੌਰ ਸੀ ਜਿਹੜੇ ਮਹਾਰਾਜਾ ਰਣਜੀਤ, ਜਿਹੜੇ ਸ਼ੇਰੇ ਪੰਜਾਬ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਜਿਨ੍ਹਾਂ ਦਾ ਸਤਲੁਜ ਤੋਂ ਲੈ ਕੇ ਤੇ ਖੈਬਰ ਪਖਤੂਨਾ ਤੱਕ ਰਾਜ ਸੀ, ਕਿ ਉਹਨੂੰ ਵੀ ਅਕਾਲੀ ਫੂਲਾ ਸਿੰਘ ਹੋਣਾ ਨੇ ਸਜ਼ਾ ਵੀ ਦਿੱਤੀ ਸੀ ਤੇ ਬੁਲਾ ਕੇ ਜਦੋਂ ਅਕਾਲੀ ਫੂਲਾ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਕੋੜੇ ਵੀ ਮਾਰੇ ਸੀ, ਉਹ ਵੀ ਮਹਾਰਾਜਾ ਰਣਜੀਤ ਸਿੰਘ ਨੂੰ। ਵੱਖਰੀ ਗੱਲ ਆ ਕਿ ਬਾਅਦ ਚ ਇੱਕ ਇੱਕ ਸੈਟਅਪ ਕੀਤਾ ਸੀ ਕਿ ਤੇ ਬਾਅਦ ਚ ਕਿਉਂਕਿ ਉਹ ਇੱਕ ਮਹਾਰਾ ਮਹਾਰਾਜਾ ਰਣਜੀਤ ਸਿੰਘ, ਫਿਰ ਉਹ ਅਕਾਲੀ ਫੂਲਾ ਸਿੰਘ ਨੂੰ ਉੱਧਰ ਭੇਜ ਦਿੰਦੇ ਹੈਗੇ ਨੇ, ਪਰ ਇੱਕ ਜਥੇਦਾਰ ਨੇ ਤੇ ਸਜ਼ਾ ਦਿੱਤੀ ਹੈਗੀ ਨਾ। ਤੇ ਉਹ ਨਵਜੋਤ ਸਿੰਘ ਸਿੱਧੂ ਸਾਫ਼ ਹੀ ਕਹਿ ਰਹੇ ਨੇ ਕਿ ਇੱਕ ਉਹ ਵੀ ਦੌਰ ਸੀ ਜਦੋਂ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਸੀ ਜਿਹੜੇ ਇੱਕ ਰਾਜੇ ਨੂੰ ਸਜ਼ਾ ਦਿੰਦੇ ਨੇ, ਮਹਾਰਾਜੇ ਨੂੰ ਸਜ਼ਾ ਦਿੰਦੇ, ਤੇ ਇੱਕ ਇਹ ਵੀ ਦੌਰ ਸੀ ਕਿ ਜਿਹੜੇ ਜਥੇਦਾਰ ਨੇ ਉਹ ਮੁੱਖ ਮੰਤਰੀਆਂ ਦੀ ਕੋਠੀ 'ਚ ਜਾ ਕੇ ਮੀਟਿੰਗਾਂ ਕਰਦੇ ਨੇ ਵੀ ਹੁਕਮ ਦੱਸੋ ਜੀ ਕੀ ਕਰਨਾ ਹੈਗਾ, ਆਪਾਂ ਉੱਦਾਂ ਹੀ ਕਰ ਦਿੰਦੇ, ਕਿਹਨੂੰ ਮਾਫ ਕਰਨਾ, ਕਿਹੜੇ ਕਿਹੜੇ ਡੇਰੇ ਵਾਲੇ ਦੇ ਮੁਖੀ ਨੂੰ ਮਾਫ ਕਰਨਾ ਨੇ। ਉਹ ਸਾਰੀਆਂ ਚੀਜ਼ਾਂ, ਇਹ ਜਿਹੜੀਆਂ ਚੀਜ਼ਾਂ ਜਦੋਂ ਇਤਿਹਾਸ ਦੇ ਵਿੱਚ ਆ ਜਾਂਦੀਆਂ, ਲਿਖੀਆਂ ਜਾਂਦੀਆਂ ਹੈਗੀਆਂ, ਤੇ ਫਿਰ ਕਿਸੇ ਵੀ ਪਾਰਟੀ ਜਿਹੜੀ ਉਸ ਸਮੇਂ ਦੀ ਜ਼ਿੰਮੇਵਾਰ ਹੁੰਦੀ ਉਹ ਖਹਿੜਾ ਨਹੀਂ ਛਡਾ ਸਕਦੇ। ਹੁਣ ਰਹੀ ਗੱਲ ਜੋ ਮਰਜ਼ੀ ਬੋਲੀ ਜਾਣ shrimoni akali dal ਵਾਲੇ, ਪਰ ਤੁਹਾਡਾ ਇੱਕ ਰਾਈਟ ਸੀ, ਜੇ ਤੁਸੀਂ ਇਹ ਕਹਿੰਦੇ ਕਿ ਬੀਪੀ ਤਿਵਾੜੀ ਨੇ ਕੁਛ ਰਿਪੋਰਟ ਦੇ ਵਿੱਚ ਜ਼ਿਕਰ ਨਹੀਂ ਕੀਤਾ, ਤੁਸੀਂ ਦੁਬਾਰਾ ਇਨਵੈਸਟੀਗੇਸ਼ਨ ਕਰਦੇ, ਕਿਉਂਕਿ ਬੀਪੀ ਤਿਵਾੜੀ ਹੁਣਾਂ ਨੇ ਰਿਪੋਰਟ ਕੀਤੀ ਉਦੋਂ kps ਗਿੱਲ ਵਰਗੇ ਆਫੀਸਰ ਸੀ ਡੀਜੀਪੀ ਹੀ ਸੂਬੇ ਦੇ, ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਗਈ ਸੀ ਉਸ ਸਮੇਂ ਦੀਆਂ ਸਰਕਾਰਾਂ ਨੇ। ਤੇ ਇਸ ਕਰਕੇ ਚਾਹੀਦਾ ਕਿ ਉਹਦੇ 'ਚ ਬੜਾ ਕਲੀਅਰ ਕੱਟ ਲਿਆ। ਬੀਪੀ ਤਿਵਾੜੀ ਨੇ ਆਪਣੇ ਡੀਜੀਪੀ ਖਿਲਾਫ, kps ਗਿੱਲ ਖਿਲਾਫ ਰਿਪੋਰਟ ਦੇ ਵਿੱਚ ਲਿਖਿਆ ਕਿ ਉਹਨਾਂ ਦੀ ਵੀ ਉੱਥੋਂ ਤੱਕ ਤਹਿ ਤੱਕ ਜਾਣਾ ਚਾਹੀਦਾ ਹੈਗਾ। ਜੇ ਭਾਈ ਕਾਉਂਕੇ ਨੂੰ ਚੁੱਕਣ ਵੇਲੇ ਉਸ ਸਮੇਂ ਰਾਤੋਂ ਰਾਤ ਐਸਐਸਪੀ, ਐਸਪੀ, ਐਸਐਚਓ ਸਾਰੇ ਬਦਲ ਦਿੱਤੇ ਗਏ, it mean Punjab police ਦੋਸ਼ੀ ਆ। ਹੁਣ ਚਾਹੇ ਕੋਈ ਜਿਹੜਾ ਵੀ shrimoni akali dal ਦਾ ਛੋਟਾ ਮੋਟਾ ਵੱਡਾ ਲੀਡਰ ਹੈ, ਨਵਾਂ ਪੁਰਾਣਾ, ਉਹ ਜੋ ਮਰਜ਼ੀ ਬੇਤੁਕੀਆਂ ਗੱਲਾਂ ਕਰਦੇ ਹੈਗੇ, ਉਹਦੇ ਨਾਲ ਤੁਸੀਂ ਇਹ ਨਹੀਂ ਆ ਗਲਤੀ ਹੋਈ ਆ, ਤੁਸੀਂ ਮੰਨੋ ਕਿ ਹਾਂ ਸਾਡੇ ਕੋਲ ਜਾਂਚ ਅਸੀਂ ਕਰਵਾਈ ਸੀ, ਅਸੀਂ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਬਣੂਗੀ, ਕਿਉਂਕਿ ਜਿਹੜਾ ਉੱਨੀ ਸੌ ਸਤਾਨਵੇਂ ਦਾ ਚੋਣ ਘੋਸ਼ਣਾ ਪੱਤਰ shrimoni akali dal ਕਿ ਅਸੀਂ ਅਜਿਹਾ ਇੱਕ ਕਮਿਸ਼ਨ ਬਣਾਵਾਂਗੇ ਕਿ ਜਿੰਨੇ ਝੂਠੇ ਫਰਜ਼ੀ ਮੁਕਾਬਲੇ ਹੋਏ ਨੇ ਅਸੀਂ ਸਾਰਿਆਂ ਦੀ ਜਾਂਚ ਕਰਵਾਵਾਂਗੇ। ਤੁਸੀਂ ਕਹੋਗੇ ਅਸੀਂ ਕਰਵਾਈ ਸੀ, ਨਹੀਂ ਕਰਵਾਈ, ਕਿਉਂ ਨਹੀਂ ਕਰਵਾਈ? ਔਰ ਤੁਸੀਂ ਰਾਜ ਕੀਤਾ, ਤੁਸੀਂ ਕਿਉਂ ਨਹੀਂ ਭਾਈ ਕਾਉਂਕੇ ਵਾਲੇ ਮਸਲੇ ਦੇ ਵਿੱਚ ਜਿਹੜੀ ਜਾਂਚ ਕੀ ਕਰਵਾਈ ਪੂਰੀ ਤਰ੍ਹਾਂ? ਉਹ ਸਾਰੀਆਂ ਚੀਜ਼ਾਂ ਹੁਣ ਤੁਸੀਂ ਜਵਾਬ ਦੇਣਾ ਤੁਹਾਡੇ ਵਾਸਤੇ ਔਖਾ। ਇਸੇ ਕਰਕੇ ਇਹ ਮਸਲਾ ਬਹੁਤ ਵੱਡਾ ਹੈਗਾ। ਸਵਾਲ ਹੈ ਕਿ ਅਕਾਲੀ ਦਲ ਕਿੰਨੀਆਂ ਕੀ ਮਾਫੀ ਮੰਗਣਗੇ, ਕਿਉਂਕਿ ਅਕਾਲੀ ਦਲ ਦੀ ਇਹ ਇੱਕ ਬਹੁਤ ਵੱਡੀ ਬਿਮਾਰੀ ਹੈ, ਜਦੋਂ ਸੱਤਾ ਦੇ ਵਿੱਚ ਆ ਜਾਂਦਾ ਉਹਨੂੰ ਸਾਰਾ ਕੁਝ ਭੁੱਲ ਜਾਂਦਾ ਹੈਗਾ, ਜਦੋਂ ਸੱਤਾ ਦੇ ਵਿੱਚੋਂ ਬਾਹਰ ਚਲਾ ਜਾਂਦਾ ਉਹਨੂੰ ਸਾਰਾ ਕੁਝ ਯਾਦ ਆ ਜਾਂਦਾ।
ਜਥੇਦਾਰ ਕਾਉਂਕੇ ਜਿਵੇਂ ਕੋਹ ਕੋਹ ਕੇ ਮਾਰਿਆ, ਜਿਵੇਂ ਕਿਹਾ ਜਾਂਦਾ ਵੀ ਟੋਟੇ ਕੀਤੇ ਗਏ ਉਹਨਾਂ ਦੇ, ਜੋ ਕਤਲ ਕੀਤਾ ਗਿਆ, ਜੇ ਇਸ ਕੌਮ ਦਾ ਜਥੇਦਾਰ ਹੀ ਮਾਰ ਦਿੱਤਾ ਗਿਆ ਹੋਵੇ, ਮਰਡਰ ਕਰ ਦਿੱਤਾ ਗਿਆ ਹੋਵੇ, ਫਿਰ ਇਸ ਕੌਮ ਦੇ ਪੱਲੇ ਕੀ ਰਹਿ ਜਾਂਦਾ ਹੈਗਾ? ਫਿਰ ਸਰਕਾਰਾਂ ਨੇ ਹਜੇ ਤੱਕ ਕੀਤਾ ਕੀ ਹੈਗਾ?
ਉਸ ਦੌਰ ਦੇ ਵਿੱਚ ਪੁਲਿਸ ਵਾਲਿਆਂ ਨੇ ਪਚਾਸੀ ਸਾਲ ਦੇ ਬਜ਼ੁਰਗ ਨਹੀਂ ਛੱਡੇ, ਪੰਜ ਸਾਲ ਦੇ ਬੱਚੇ ਨਹੀਂ ਛੱਡੇ ਹੈਗੇ ਨਾ ਜੀ। ਬੜਾ ਪੰਜਾਬ ਦੇ ਵਿੱਚ, ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਥੋੜ੍ਹਾ ਜਾਂਦਾ ਸੀ, ਪੰਜਾਬ ਦੇ ਦਰਿਆਵਾਂ ਦੇ ਵਿੱਚ ਖੂਨ ਜਾਂਦਾ ਸੀ। ਰਾਜਸਥਾਨ ਸਰਕਾਰ ਨੇ ਪੰਜਾਬ ਸਰਕਾਰ ਨੂੰ ਉਸ ਸਮੇਂ ਚਿੱਠੀ ਲਿਖੀ ਕਿ ਤੁਹਾਡਾ ਬੇੜਾ ਗਰਕ ਹੋ ਜਾਵੇ, ਤੁਹਾਡੇ ਜਿਹੜੇ ਤੁਸੀਂ ਪਾਪ ਕੀਤੇ ਹੋ ਦਰਿਆਵਾਂ ਨੂੰ ਤੇ ਥੋੜ੍ਹਾ ਉਹ ਭਾਗੀਦਾਰ ਬਣਾਓ, ਤੁਹਾਡੇ ਪਾਪ ਰੁੜ ਰੁੜ ਕੇ ਸਾਡੇ ਆ ਰਹੇ ਨੇ। ਉਹਨਾਂ ਚੀਫ ਸੈਕਟਰੀ ਪੰਜਾਬ ਦੀ ਚਿੱਠੀ ਲਿਖੀ ਹੈਗੀ ਸੀ। ਤੇ ਇਸ ਕਰਕੇ ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋਇਆ। ਜਿੱਥੋਂ ਤੱਕ ਸਵਾਲ ਜਥੇਦਾਰ ਦਾ, ਜਥੇਦਾਰ ਦੇ ਮਸਲੇ ਤੇ ਇਹੀ ਹੈ, ਠੀਕ ਹੈ, ਕਾਂਗਰਸ ਪਾਰਟੀ ਕੋ ਤੁਸੀਂ ਨਹੀਂ ਇਹ ਚੀਜ਼ਾਂ ਉਮੀਦ ਰੱਖ ਸਕਦੇ ਕਿ ਉਹ ਇਨਸਾਫ ਕਰਦੀ, ਕਿਉਂਕਿ ਉਹਨਾਂ ਨੇ ਚੁਰਾਸੀ ਸਿੱਖ ਕਤਲੇਆਮ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਵੀ ਸਜ਼ਾਵਾਂ ਨਹੀਂ ਦਿੱਤੀਆਂ ਜਿਨ੍ਹਾਂ ਨੇ ਸੈਂਟਰ ਦੇ ਵਿੱਚ ਰਾਜ ਕੀਤਾ ਸੀ। ਉਹਨਾਂ ਨੇ ਤਾਂ ਅਕਾਲ ਤਖਤ ਸਾਹਿਬ ਤੇ ਜਿਹੜਾ ਢਾਇਆ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਨੇ ਹਜੇ ਤੱਕ ਦੋਸ਼ੀਆਂ ਨੂੰ ਸਜ਼ਾ ਦਿੱਤੀ, ਮਾਫੀ ਮੰਗੀ ਨਹੀਂ ਹੈਗੀ। ਉਹਨਾਂ ਤੋਂ ਤਾਂ ਉਮੀਦ ਨਹੀਂ, ਪਰ ਅਕਾਲੀ ਦਲ ਤੋਂ ਤਾਂ ਲੋਕੀ ਉਮੀਦ ਰੱਖਦੇ ਸੀ ਨਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਭਾਈ ਕਾਉਂਕੇ ਦਾ ਮਸਲਾ ਜਿਹੜਾ ਹੈ, ਉਸ ਮਸਲੇ 'ਚ shrimoni akali dal ਨੂੰ ਚਾਹੀਦਾ ਅੱਜ ਵੀ ਕਹਿ ਦੇਣ ਕਿ ਜੇ ਸਾਡੀ ਸਰਕਾਰ ਬਣ ਗਈ ਹੈਗੀ ਆਉਣ ਵਾਲੇ ਸਮੇਂ 'ਚ, ਸਾਡੀ ਸਰਕਾਰ ਸਤਾਈ 'ਚ ਬਣ ਜੇ, ਅਸੀਂ ਸਾਡੀ ਪਹਿਲੀ ਜਿਹੜੀ ਜ਼ਿੰਮੇਵਾਰੀ ਹੋਊਗੀ ਅਸੀਂ ਉਹਨਾਂ ਦੋਸ਼ੀਆਂ ਨੂੰ, ਅਫਸਰਾਂ ਨੂੰ ਸਜ਼ਾ ਦੇਵਾਂਗੇ। ਲੇਕਿਨ ਕਿਵੇਂ ਦੇ ਸਕਦੇ ਨਾ? ਸਭ ਤੋਂ ਵੱਡਾ ਗੁਨਾਹ ਵਾ। ਕਿਸੇ ਨੇ ਅੱਜ ਤੱਕ ਕਿਹਾ? ਸੁਖਬੀਰ ਸਿੰਘ ਬਾਦਲ ਨੇ ਕਦੀ ਕਿਹਾ, ਕਦੀ ਬੰਟੀ ਰਮਾਨੀ ਨੇ ਕਿਹਾ, ਕਦੀ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਕਦੀ ਚੰਦੂ ਮਾਜਰੇ ਨੇ ਕਿਹਾ, ਡਾਕਟਰ ਚੀਮੇ ਨੇ ਕਿਹਾ, ਗਰੇਵਾਲ ਨੇ ਕਿਹਾ, ਭੂੰਦੜ ਨੇ ਕਿਹਾ ਕਿ ਅਸੀਂ ਸੈਣੀ ਨੂੰ ਡੀਜੀਪੀ ਲਾ ਕੇ ਗਲਤੀ ਕੀਤੀ, ਸਿਵਾਏ ਇੱਕ ਵਿਰਸਾ ਸਿੰਘ ਵਲਟੋਹੇ ਤੋਂ? ਹੋਰ ਕਿਸੇ ਨੇ ਕਿਹਾ ਕਿ ਕਿਸੇ ਨੇ ਕਿਹਾ ਹਾਲੇ ਤੱਕ ਸਾਨੂੰ ਇਜ਼ਹਾਰ ਆਲਮ ਨੂੰ ਨਹੀਂ ਸੀ shrimoni akali dal ਦਾ ਵਾਈਸ ਪ੍ਰੈਜ਼ੀਡੈਂਟ ਬਣਾਉਣਾ ਚਾਹੀਦਾ? ਕਿਸੇ ਨੇ ਕਿਹਾ ਕਿ ਸਾਨੂੰ ਉਹਦੀ ਘਰਵਾਲੀ ਨੂੰ ਟਿਕਟ ਨਹੀਂ ਦੇਣੀ ਚਾਹੀਦੀ? ਕਿਸੇ ਨੇ ਕਿਹਾ ਕਿ ਉਹਦੀ ਘਰਵਾਲੀ ਨੂੰ ਟਿਕਟ ਦੇ ਕੇ ਅਸੀਂ ਮੰਤਰੀ ਬਣਾਏ? ਕਿਸੇ ਨੇ ਕਿਹਾ? ਲੇਕਿਨ ਸਾਰਿਆਂ ਨੂੰ ਪਤਾ ਕਿ ਇਜ਼ਹਾਰ ਆਲਮ ਕਿਵੇਂ ਇੱਕ ਆਲਮ ਸੈਨਾ ਮਸ਼ਹੂਰੀ ਜਦੋਂ ਐਸਐਸਪੀ ਅੰਮ੍ਰਿਤਸਰ ਲੱਗਾ, ਕਿਵੇਂ ਉੱਥੇ ਮਾਝੇ ਦੇ ਵਿੱਚ ਕਿਵੇਂ ਉਹਨਾਂ ਨੇ ਜਵਾਨੀ ਖੋਹ ਖੋਹ ਕੇ ਮਾਰੀ ਹੈਗੀ ਆ ਤੇ ਇਹਨਾਂ ਨੇ ਉਹਨਾਂ ਨੂੰ ਕੁਰਸੀਆਂ ਦਿੱਤੀਆਂ ਹੈਗੀਆਂ। ਕਿਵੇਂ ਹੁਣ ਵਿਰਸਾ ਸਿੰਘ ਵਲਟੋਹਾ ਸਾਹਿਬ ਜਾਂ ਹੋਰ ਜਿਹੜੇ ਵੀ ਹੈਗੇ, ਬੰਟੀ ਰਮਾਨ, ਕਦੀ ਕਿਹਾ ਕਿਸੇ ਨੇ? ਨਹੀਂ ਕਿਹਾ। ਹੁਣ ਤੁਸੀਂ ਕਿਵੇਂ ਗੱਲਾਂ ਕਰੋਗੇ ਨਾ? ਤੁਸੀਂ ਜਾਂ ਕਹਿਣਾ ਕਹਿ ਦੋ ਕਿ ਅਸੀਂ ਪੰਥਕ ਜਮਾਤ ਨਹੀਂ ਹੈਗੀ, ਫਿਰ ਤੁਸੀਂ ਕਹਿ ਦਿੰਦੇ ਅਸੀਂ ਸ਼੍ਰੋਮਣੀ ਸਿੱਖਾਂ ਦੀ ਸਾਡੀ ਸ਼੍ਰੋਮਣੀ ਜਮਾਤ ਹੈ, ਤੇ ਸਿੱਖਾਂ ਦੀ ਸ਼੍ਰੋਮਣੀ ਜਮਾਤ ਸੀ ਤੇ ਫਿਰ ਤੁਸੀਂ ਦੋਸ਼ੀਆਂ ਨੂੰ ਕਿਵੇਂ ਕੁਰਸੀਆਂ ਦਿੰਦੇ ਰਹੇ ਹੈਗੇ?
ਸੈਣੀ ਨੂੰ ਲਾ ਕੇ ਤੇ ਫਿਰ ਇਹਨਾਂ ਨੇ ਤੋਹਫਾ ਹੀ ਦੇ ਦਿੱਤਾ ਪੰਜਾਬ ਨੂੰ, ਆਹ ਲਓ ਜੀ, ਜਿਹਨੇ ਤੁਹਾਨੂੰ ਕੁੱਟਿਆ ਮਾਰਿਆ, ਤੁਸੀਂ ਉਹਨਾਂ ਨੂੰ ਫਿਰ ਡੀਜੀਪੀ ਲਾਈ ਚੱਲੋ।
ਤੇ ਫਿਰ ਭੁਗਤ ਰਹੇ ਨਾ, ਜੇ ਸੈਣੀ ਨੂੰ ਡੀਜੀਪੀ ਲਾਇਆ ਤਾਂ ਭੁਗਤ ਰਹੇ ਨੇ। ਬਹਿਬਲ ਜਿਹੜਾ ਉੱਥੇ ਵਾਪਰਿਆ, ਬਹਿਬਲ ਗੋਲੀकांड, ਕੋਟਕਪੂਰਾ ਗੋਲੀकांड ਜਾਂ ਹੋਇਆ ਸੀ, ਉਦੋਂ ਡੀਜੀਪੀ ਇਹ ਸੀ, ਸਾਰੇ ਸੀ ਨਾ, ਕਿਉਂਕਿ ਇੱਕ ਡੀਜੀਪੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਇੱਕ ਮੁੱਖ ਸਕੱਤਰ ਦੀ ਬੜੀ ਵੱਡੀ ਜ਼ਿੰਮੇਵਾਰੀ, ਇੱਕ ਡੀਸੀ ਦੀ ਹੁੰਦੀ ਹੈ, ਇੱਕ ਐਸਐਸਪੀ ਦੀ, ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ। ਪਰ ਇਹ ਇਹਨਾਂ ਨੂੰ ਇਹ ਅਫਸਰ ਲਾਏ ਨੇ। ਹੁਣ ਇਹ ਹੈ ਕਿ ਬੋਲਦੇ ਨਹੀਂ ਹੈਗੇ ਨਾ। ਪ੍ਰੋਬਲਮ ਜਦੋਂ ਤੁਸੀਂ ਗਲਤੀਆਂ ਕਰ ਲੈਂਦੇ ਹੋ ਨਾ, ਫਿਰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ ਹੈਗੇ। ਹੁਣ ਇਸ ਕਰਕੇ ਮਸਲਾ ਇਹ ਸਭ ਤੋਂ ਵੱਡਾ ਜਿਹੜਾ ਨਵਜੋਤ ਸਿੰਘ ਸਿੱਧੂ ਨਹੀਂ, ਉਹ ਪੰਜਾਬ ਦਾ ਮਸਲਾ ਬਣ ਗਿਆ ਹੈਗਾ ਵੀ ਭਾਈ ਕਾਉਂਕੇ ਭਾਈ ਕਾਉਂਕੇ ਦਾ ਕਸੂਰ ਕੀ ਆ? ਸਭ ਤੋਂ ਵੱਡੀ ਗੱਲ ਹਾਲੇ ਤੱਕ ਇਹ ਬਾਹਰ ਨਹੀਂ ਆਇਆ ਵੀ ਉਹਦਾ ਕਸੂਰ ਕੀ, ਪੁਲਿਸ ਨੇ ਉਹਨੂੰ ਕਿਉਂ ਚੁੱਕਿਆ, ਕਿਉਂ ਮਾਰਿਆ, ਕੀ ਐਡਾ ਵੱਡਾ ਗੁਨਾਹ ਕਰ ਦਿੱਤਾ ਸੀ। ਤੇ ਜੇ ਉਸ ਸਮੇਂ ਜਿਹੜੇ ਵੀ shrimoni akali dal ਦੀ ਲੀਡਰਸ਼ਿਪ ਸੀ ਉਸ ਸਮੇਂ, ਤੇ ਉਹ ਅਗਰ ਇੱਕ ਆਵਾਜ਼ ਬੁਲੰਦ ਕਰ ਦਿੰਦੀ ਹੈਗੀ, ਠੀਕ ਹੈ, ਤੇ ਹੋ ਸਕਦਾ ਕਿ ਭਾਈ ਕਾਉਂਕੇ ਬਚ ਸਕਦਾ ਸੀ। ਤੇ ਇਸ ਕਰਕੇ ਸਾਰੇ ਹੀ ਅਕਾਲੀ ਦਲ ਸਟੈਂਡ ਲੈਂਦਾ, ਜਥੇਦਾਰ ਟੌਹੜਾ ਸਟੈਂਡ ਲੈਂਦੇ, ਬਾਦਲ ਸਾਹਿਬ ਲੈਂਦੇ ਸਟੈਂਡ, ਜਾਂ ਜਿੰਨੇ ਵੀ ਬਰਨਾਲਾ ਸਾਹਿਬ ਸੀ ਜਾਂ ਉਸ ਸਮੇਂ ਤਲਵੰਡੀ ਸਾਹਿਬ, ਜਿੰਨੇ ਵੀ ਅਕਾਲੀ ਦਲ ਦੀ ਉਸ ਸਮੇਂ ਵੱਡੀ ਲੀਡਰਸ਼ਿਪ ਸਟੈਂਡ ਤੇ ਲੈਂਦੇ। ਹੁਣ ਜਿਹੜਾ ਅੱਜ ਇਸੇ ਕਰਕੇ ਜਿਹੜਾ ਨਵਜੋਤ ਸਿੰਘ ਸਿੱਧੂ ਹੋਣਾ ਨੇ ਬਠਿੰਡੇ ਅੱਜ ਗੱਲ ਕੀਤੀ ਆ, ਉਹ ਹੀ ਆ ਕਿ ਮਸਲਾ ਹੀ ਬਹੁਤ ਵੱਡਾ।
ਇੱਕ ਪਾਸੇ ਉਦੋਂ ਸਿਰਫ ਭਾਈ ਕਾਉਂਕੇ, ਚਾਹੇ ਭਾਈ ਕਾਉਂਕੇ ਸੀ ਚਾਹੇ ਕੋਈ, ਬਹੁਤ ਜ਼ਿਆਦਾ ਆਮ ਲੋਕਾਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਧੀਆਂ ਭੈਣਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਨੁਕਸਾਨ ਹੋਇਆ। ਜਿੰਨਾ ਪੁਲਿਸ ਨੇ ਕਾਂਗਰਸ ਸਰਕਾਰ ਵੇਲੇ ਘਾਣ ਕੀਤਾ ਪੰਜਾਬ ਦੀ ਜਵਾਨੀ ਦਾ, ਕਿਤੇ ਨਹੀਂ ਹੋਇਆ। ਠੀਕ ਹੈ, ਮੰਨਿਆ ਕਿ ਜਿਹੜੇ ਉਸ ਸਮੇਂ ਕਸੂਰਵਾਰ ਲੋਕ ਸੀ ਹਨਾ, ਉਹਨਾਂ ਨੂੰ ਤਾਂ ਸਜ਼ਾ ਦਿੱਤੀ ਜਾ ਸਕਦੀ ਹੈ, ਤੁਸੀਂ ਬੇਕਸੂਰ ਲੋਕਾਂ ਨੂੰ ਸਜ਼ਾ ਦਿੰਦੇ ਰਹੇ ਹੈਗੇ ਨੇ। ਸਵਾਲ ਹੈ ਨਾ, ਬੇਕਸੂਰ ਲੋਕਾਂ ਨੂੰ ਵੀ ਸਜ਼ਾ ਦਿੰਦੇ ਰਹੇ ਨੇ, ਜਿਹੜਾ ਕਸੂਰਵਾਰ ਠੀਕ ਹੈ, ਜੋ ਕਾਨੂੰਨ ਕਹਿੰਦਾ ਸਜ਼ਾ ਦਿਓ, ਪਰ ਤੁਸੀਂ ਇਸੇ ਕਰਕੇ ਤੇ ਅੱਜ ਪੁਲਿਸ ਵਾਲੇ ਸੀਬੀਆਈ ਦੀਆਂ ਅਦਾਲਤਾਂ ਦੇ ਵਿੱਚ ਕਿੰਨੇ ਅਫਸਰਾਂ ਨੂੰ ਸਜ਼ਾ ਮਿਲ ਗਈ, ਜਿਨ੍ਹਾਂ ਨੂੰ ਇਸ ਸਮੇਂ ਜਿਹੜੇ ਇਸ ਟਾਈਮ ਉਦੋਂ ਕੋਈ ਥਾਣੇਦਾਰ ਸੀ, ਜਿਹੜੇ ਇਸ ਟਾਈਮ ਸੱਤਰ ਸੱਤਰ ਜਿਹੜੀ ਉਮਰ ਪੁਲਿਸ ਨੇ ਧੱਕੇ ਕੀਤੇ ਨਾ, ਜਿਹੜੀ ਬੱਚਿਆਂ ਦੇ ਨਾਲ ਉਮਰ ਬਿਤਾਉਣ ਵਾਲੀ ਸੀ, ਪੋਤੇ ਪੋਤੀਆਂ ਦੋਹਤਿਆਂ ਤੋਂ, ਹੁਣ ਸਾਰੇ ਪੁਲਿਸ ਅਫਸਰ ਜੇਲ੍ਹਾਂ 'ਚ ਨੇ, ਕਿਉਂਕਿ ਤੁਸੀਂ ਘਾਣ ਹੀ ਨਾ ਕੀਤਾ, ਤੁਸੀਂ ਪਾਪ ਹੀ ਨੇ ਕੀਤੇ। ਪੰਜਾਬ ਪੁਲਿਸ ਦੇ ਉਹ ਸਾਰੇ ਅਫਸਰ ਪਾਪੀ ਨੇ, ਦਾਗੀ ਨੇ, ਜਿਨ੍ਹਾਂ ਨੇ ਉਸ ਸਮੇਂ ਉਸ ਦੌਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕੀਤਾ। ਝੂਠੇ ਮੁਕਾਬਲੇ ਸੀ, ਬੰਦਿਆਂ ਨੂੰ ਮਾਰ ਕੇ ਤੁਸੀਂ ਮੋਢਿਆਂ ਤੇ ਸਟਾਰ ਲਾਏ ਨੇ, ਪੈਸੇ ਬਣਾਏ ਨੇ, ਤੜਫਦੇ ਨੇ। ਅੱਜ ਵੀ ਕਈ ਪੁਲਿਸ ਅਫਸਰ, ਉਹਨਾਂ ਨੂੰ ਰਾਤ ਰਾਤਾਂ ਨੂੰ ਨੀਂਦਾਂ ਨਹੀਂ ਆਉਂਦੀਆਂ, ਕੋਈ ਦਾਰੂ ਪੀ ਪੀ ਕੇ ਰਾਤਾਂ ਗੁਜ਼ਾਰਦਾ, ਕੋਈ ਸਿਗਰਟਾਂ ਪੀ ਪੀ ਕੇ ਰਾਤਾਂ ਗੁਜ਼ਾਰਦਾ।
ਸੇਮ ਹੀ ਜਿਹੜੀ ਰੈਲੀ ਹੋਈ ਹੈ ਬਠਿੰਡਾ ਦੇ ਵਿੱਚ, ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਪਹਿਲਾਂ ਪਚੱਤਰ ਪੱਚੀ ਹੁੰਦਾ ਸੀ, ਹੁਣ ਅੱਸੀ ਵੀਹ ਹੁੰਦਾ। ਇਹ ਅੱਸੀ ਵੀਹ ਜਿਹੜੀ ਖੇਡ ਹੈ, ਇਹ ਕਾਫੀ ਵਾਰ ਜਿਹੜੀ ਰੈਲੀ 'ਚ ਹੈ ਜਾਂ ਕਿਸੇ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕਰਦੇ ਨੇ, ਅੱਸੀ ਵੀਹ ਦੀ ਖੇਡ ਜਿਹੜੀ ਚੱਲ ਰਹੀ ਹੈ ਨਾ, ਇਹ ਸਾਨੂੰ ਰੋਕਣੀ ਬਹੁਤ ਜ਼ਰੂਰੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਕਿ ਕਾਂਗਰਸ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਅੱਜ ਕੋਟ ਸ਼ਮੀਰ ਦੇ ਵਿੱਚ ਰੈਲੀ ਨਾ ਹੋਵੇ। ਕਾਂਗਰਸ ਪਾਰਟੀ ਦਾ ਜ਼ੋਰ ਤੋਂ ਇੰਨਾ ਲੱਗਣ ਦੇ ਬਾਵਜੂਦ ਉਹਦੀ ਰੈਲੀ ਹੋਈ। ਰੈਲੀ 'ਚ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੈਗੇ ਨੇ। ਕਾਂਗਰਸ ਨੇ ਇੰਨਾ ਜ਼ੋਰ ਲਾਤਾ, ਲੋਕਾਂ ਨੂੰ ਕਹਿ ਦਿੱਤਾ, ਵਰਕਰਾਂ ਨੂੰ ਕਹਿ ਦਿੱਤਾ, ਸਪੋਰਟਰਾਂ ਨੂੰ ਕਹਿ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਦੀ ਨਿੱਜੀ ਰੈਲੀ ਆ। ਇਸ ਦੇ ਬਾਵਜੂਦ ਕਾਂਗਰਸ ਪਾਰਟੀ ਦੇ ਵਰਕਰ ਉੱਥੇ ਪਹੁੰਚੇ ਨੇ। ਇਹਦਾ ਮਤਲਬ ਕਾਂਗਰਸ ਪਾਰਟੀ ਦੇ ਪੱਲੇ ਕੀ ਰਹਿ ਗਿਆ? ਖੁਸ਼ਬਾਜ਼ ਸਿੰਘ ਜਟਾਣਾ ਜਿਹੜੇ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ, ਉਹਦੇ ਪੱਲੇ ਕੀ ਰਹਿ ਗਿਆ? ਜਾਂ ਜਿਨ੍ਹਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦੇ ਪੱਲੇ ਕੀ ਰਹਿ ਗਿਆ? ਇਹ ਨਵਜੋਤ ਸਿੰਘ ਸਿੱਧੂ ਦੀ ਰੈਲੀ ਦਾ ਸਵਾਲ ਨਹੀਂ ਹੈ ਕਿ ਉਹਦੀ ਰੈਲੀ ਹੈ, ਸਵਾਲ ਹੈ ਕਿ ਕਾਂਗਰਸ ਪਾਰਟੀ ਦਾ ਸੀ। ਨਵਜੋਤ ਸਿੱਧੂ ਨੂੰ ਲੋਕੀ ਪਿਆਰ ਕਰਦੇ ਨੇ, ਇਸ ਕਰਕੇ ਬੁਲਾ ਰਹੇ ਨੇ। ਔਰ ਜਿੱਥੋਂ ਤੱਕ ਰਹਿ ਗਿਆ ਸਵਾਲ ਕਿ ਪਝੱਤਰ ਪੱਚੀ ਤੇ ਜਾਂ ਹੁਣ ਫਿਰ ਅੱਸੀ ਵੀਹ ਦਾ, ਦੇਖੋ ਇਹ ਬਠਿੰਡੇ ਦੀ ਧਰਤੀ ਸੀ। ਸਭ ਤੋਂ ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਨੇ ਪਝੱਤਰ ਪੱਚੀ ਦੀ ਗੱਲ ਕੀਤੀ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਵੀਹ ਸੌ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਉਹਨੇ ਬਠਿੰਡੇ ਤੋਂ ਲੜੀਆਂ ਸੀ। ਉਦੋਂ ਉਸ ਮੰਚ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬੈਠੇ, ਪ੍ਰਿਯੰਕਾ ਗਾਂਧੀ ਵੀ ਆਈ ਸੀ, ਸਪੈਸ਼ਲ ਪ੍ਰਿਯੰਕਾ ਗਾਂਧੀ ਨਵਜੋਤ ਸਿੰਘ ਸਿੱਧੂ ਨੂੰ ਨਾਲ ਲੈ ਕੇ ਆਈ ਸੀ। ਤੇ ਨਵਜੋਤ ਸਿੰਘ ਸਿੱਧੂ ਨੇ ਹੀ ਉਸ ਰੈਲੀ ਦੇ ਵਿੱਚ ਕਿਹਾ ਸੀ ਕਿ ਪਝੱਤਰ ਪੱਚੀ ਚੱਲ ਰਿਹਾ ਹੈਗਾ, ਠੀਕ ਹੈ। ਔਰ ਉਸ ਕਰਕੇ ਇਹ ਉੱਨੀ ਕੇ ਉੱਨੀ ਕੇ ਪੱਚੀ ਹਜ਼ਾਰ ਵੋਟਾਂ ਨਾਲ ਹਾਰਿਆ। ਜੇ ਨਵਜੋਤ ਸਿੰਘ ਸਿੱਧੂ ਨਾ ਗੱਲ ਤੇ ਸ਼ਾਇਦ ਰਾਜਾ ਅਮਰਿੰਦਰ ਸਿੰਘ ਵੜਿੰਗ ਡੇਢ ਲੱਖ ਨਾਲ ਹਾਰਦਾ। ਉਹ ਸਵਾਲ ਸੀ ਦੋਵੇਂ ਮਿਲੇ ਹੋਏ ਸੀ, ਅੱਜ ਵੀ ਮਿਲੇ ਹੋਏ ਨੇ। ਇਸੇ ਰੌਲਾ ਤੇ ਇਸ ਗੱਲ ਦਾ ਨਾ ਕਿ ਜੇ ਮਾਫੀਆ ਉਸ ਸਮੇਂ ਤੇ ਅੱਜ ਕਿਉਂ ਚੱਲਦਾ ਹੈਗਾ। ਹੁਣ ਅੱਸੀ ਕਿਹਨੂੰ ਜਾ ਰਿਹਾ, ਵੀਹ ਕਿਹਨੂੰ ਜਾ ਰਿਹਾ, ਇਹ ਨਵਜੋਤ ਸਿੰਘ ਸਿੱਧੂ ਨੂੰ ਚੰਗੀ ਤਰ੍ਹਾਂ ਪਤਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਕਾਂਗਰਸ ਪੰਜਾਬ ਦੀ ਜਨਤਾ ਨੇ ਕਿਉਂ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਨਕਾਰਿਆ, ਕਿ ਆਪਸ ਮਿਲੇ ਹੋਏ ਸੀ।
ਹੁਣ ਹੁਣ ਜਿਹੜਾ aam aadmi party ਦੀ ਸਰਕਾਰ, ਇਹ ਵੀ ਕਿਹਨੂੰ ਜਾ ਰਿਹਾ? ਅਕਾਲੀਆਂ ਨੂੰ ਜਾ ਰਿਹਾ ਜਾਂ ਕਾਂਗਰਸੀਆਂ ਨੂੰ ਜਾ ਰਿਹਾ, ਜਾਂ ਅੱਸੀ ਕਿਹਨੂੰ ਜਾ ਰਿਹਾ, ਅਕਾਲੀਆਂ ਨੂੰ ਜਾ ਰਿਹਾ, ਕਾਂਗਰਸ? ਇਹ ਸਭ ਤੋਂ ਵੱਡਾ ਸਵਾਲ ਆ।
ਉਹ ਗੱਲ ਕਰਦੇ ਕਰਦੇ ਵਿੱਚ ਕਹਿ ਵੀ ਬੈਠੇ ਕਿ ਵੀ ਭਰਾਵਾ ਹੁਣ ਅੱਸੀ ਵੀਹ ਹੈ, ਤੂੰ ਮੈਨੂੰ ਫੜੀ ਨਾ, ਬਸ ਬਸ ਮੈਨੂੰ ਨਹੀਂ ਕੁਝ ਕਹਿਣਾ ਹੈਗਾ।
ਇਹ ਸਿਰਫ ਅੱਸੀ ਵੀਹ ਵਾਲੇ ਬਹੁਤ ਸਾਰੇ ਜਿਹੜੇ ਸਾਨੂੰ ਕਹਿੰਦੇ ਨਾ ਫੜੋ, ਕਿਉਂਕਿ ਜੇਲ੍ਹ ਦੇ ਵਿੱਚ ਇਹ ਤਾਂ ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਸਿੱਧੂ ਜੇਲ੍ਹ ਕੱਟ ਸਕਦੇ ਨੇ, ਇੱਕ ਸਾਲ ਦੀ ਜਿਹੜੀ ਮੈਕਸੀਮਮ ਉਹਨੂੰ ਸਜ਼ਾ ਦਿੱਤੀ ਜਾਂਦੀ ਦਿੱਤੀ ਜਾਂਦੀ ਹੈਗੀ ਆ। ਇਹ ਤੇ ਸੁਖਪਾਲ ਸਿੰਘ ਖਹਿਰਾ ਜੇਲ੍ਹ ਕੱਟ ਸਕਦਾ, ਇਹ ਤੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਕੱਟ ਲਈ ਜਿੰਨੇ ਨਾ, ਹਰ ਕੋਈ ਨਹੀਂ ਨਾ ਕੱਟ ਸਕਦਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਮਿਲੇ ਹੋਏ ਨੇ, ਬਹੁਤਿਆਂ ਨੂੰ ਡਰ ਲੱਗਾ ਹੋਇਆ ਕਿ ਸਾਡੇ ਪੰਜ ਛੇ ਮਹੀਨੇ ਜੇਲ੍ਹ 'ਚ ਖਰਾਬ ਹੋ ਜਾਣੇ ਹੈਗੇ ਨੇ। ਪਰ ਹੁਣ ਇਹ ਬਹੁਤ ਵੱਡਾ ਜਿਹੜਾ ਬਹੁਤ ਵੱਡਾ ਸਵਾਲ ਇਹ ਆ ਗਿਆ ਇਸ ਮਸਲੇ ਦੇ ਵਿੱਚ ਕਿ ਆਖਰ ਹੋਇਆ ਕੀ ਹੈਗਾ, ਕਿ ਹੁਣ ਜੋ ਨਵਜੋਤ ਸਿੰਘ ਸਿੱਧੂ ਨੂੰ ਪਤਾ ਕਿ ਅੱਸੀ ਵੀਹ ਜਿਹੜਾ ਚੱਲ ਰਿਹਾ ਹੈਗਾ ਉਹਦੇ ਨਾਲ ਪਾਰਟੀ ਦਾ ਕਿੰਨਾ ਨੁਕਸਾਨ ਹੋਊਗਾ। ਪਹਿਲਾਂ ਵੀ ਜਿਹੜਾ ਨੁਕਸਾਨ ਇੰਨਾ ਜ਼ਿਆਦਾ ਹੋਇਆ ਨਾ, ਉਹ ਕਰਕੇ ਬੜਾ ਰੌਲਾ ਪਿਆ ਹੈਗਾ ਇਸ ਮਸਲੇ ਦੇ ਵਿੱਚ ਨਾ।
ਕਰਦੇ ਨੇ ਤੇ ਨਾਲ ਜਥੇਦਾਰ ਦੀ ਅਹੁਦੇ ਦੀ ਭੂਮਿਕਾ ਦੇ ਬਾਰੇ ਗੱਲ ਕੀਤੀ ਹੈ। ਸਭ ਤੋਂ ਵੱਡੀ ਗੱਲ ਤਾਂ ਉਹਨਾਂ ਦੇ ਵੱਲੋਂ ਇਹ ਕਹੀ ਗਈ ਹੈ ਕਿ।
ਕਿਤੇ ਸ਼ੁਰੂ ਹੋ
ਇਹ ਕਿਵੇਂ ਚੱਲ ਪਿਆ ਫਿਰ?
ਪਤਾ ਨਹੀਂ ਹੋਣਾ। ਅੱਛਾ,
ਹੁਣ ਨਵਜੋਤ ਸਿੰਘ ਸਿੱਧੂ ਨੂੰ ਪਤਾ ਕਿ ਚੱਲ ਚੱਲ ਕੀ ਰਿਹਾ ਹੈਗਾ, ਅੱਸੀ ਵੀਹ ਅੱਸੀ ਵੀਹ ਕਿਹਨੂੰ ਮਿਲ ਰਿਹਾ ਕਿ ਨਾ, ਉਹ ਕਰਕੇ। ਪਰ ਇਹ ਜਿਹੜਾ ਨਵਜੋਤ ਸਿੰਘ ਸਿੱਧੂ, ਇਹਦੇ 'ਚ ਇਹ ਇੱਕ ਖਾਸੀਅਤ ਹੈ ਨਾ ਕਿ ਉਹ ਜੋ ਬੋਲਦੇ ਨੇ ਠੋਕ ਕੇ ਬੋਲਦੇ ਨੇ, ਚਾਹੇ ਕਿਸੇ ਦੇ ਗਿੱਟੇ ਵੱਜੇ, ਚਾਹੇ ਕਿਸੇ ਦੇ ਪੈਰਾਂ ਦੇ ਵੱਜੇ, ਚਾਹੇ ਕਿਸੇ ਦੇ ਮੋਰਾਂ ਦੇ ਵੱਜੇ। ਹੁਣ ਇਸ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਦਾ ਬੜਾ ਜ਼ੋਰ ਲੱਗਾ ਸੀ, ਉਹਨਾਂ ਨੇ ਆਪਣੇ ਵੀ ਠੋਕੇ, ਉਹਨਾਂ ਨੇ ਵਿਰੋਧੀ ਵੀ ਠੋਕੇ, ਉਹਨਾਂ ਨੇ ਕੈਪ ਨੂੰ aam aadmi party ਦੀ ਸਰਕਾਰ ਵੀ ਠੋਕੀ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ, ਹਾਲਾਂਕਿ ਉਹਨੇ ਮੁੱਖ ਮੰਤਰੀ ਦਾ ਨਾਮ ਨਹੀਂ ਲਿਆ, ਕਹਿੰਦੇ ਕਿ ਇੱਥੇ ਇੱਕ ਮੁੱਖ ਮੰਤਰੀ ਆਇਆ ਸੀ, ਗੁਟਕਾ ਫੜ ਕੇ ਕਸਮਾਂ ਖਾਂਦਾ ਰਿਹਾ ਤੇ ਪੰਜਾਬ ਬਰਬਾਦ ਹੁੰਦਾ ਰਿਹਾ। ਉਹਨੇ ਉਹ ਵੀ ਗੱਲ ਕੀਤੀ ਹੈਗੀ। ਉਹਨੇ ਆਪਣੇ ਵੀ ਠੋਕੇ, ਪਰਾਏ ਵੀ ਠੋਕੇ, ਬੇਗਾਨੇ ਵੀ ਠੋਕੇ। ਉਹ ਸਭ ਤੋਂ ਵੱਡਾ ਸਵਾਲ ਆ। ਲੇਕਿਨ ਉਹ ਫਿਰ ਵੀ ਰੈਲੀ ਕਰ ਗਏ। ਹੁਣ ਉਹਨਾਂ ਦੀ ਰੈਲੀ ਕਿਹੜੀ ਹੈਗੀ? ਹੁਣ ਸਵਾਲ ਰੈਲੀ ਹੈਗੀ, ਦੋ ਰੈਲੀਆਂ ਹੋ ਗਈਆਂ, ਹੁਸ਼ਿਆਰਪੁਰ ਆ, ਉਸ ਤੋਂ ਬਾਅਦ ਕਹਿੰਦੇ ਹੋਰ ਕਿਤੇ ਜ਼ਿਲ੍ਹੇ 'ਚ ਆ। ਹੁਣ ਨਵਜੋਤ ਸਿੰਘ ਸਿੱਧੂ ਆ, ਜਾਂ ਤੇ ਹੁਣ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਕੱਢੂਗੀ ਜਾਂ ਉਹ ਫਿਰ ਉਹ ਆਪਣੀ ਪਾਰਟੀ ਬਣਾਏਗਾ, ਸਵਾਲ ਇਹ ਖੜਾ ਹੋ ਗਿਆ।
ਪਰ ਪਰ ਕਾਂਗਰਸ ਪਾਰਟੀ ਦੀ ਗੱਲ ਕਰੀਏ, ਪਿੱਛੇ ਤੇ raja warring ਦੀ ਫੋਟੋ ਵੀ ਲੱਗੀ ਹੁੰਦੀ ਹੈ ਜਿੱਥੇ ਨਵਜੋਤ ਸਿੰਘ ਸਿੱਧੂ ਰੈਲੀ ਕਰਦੇ ਨੇ, ਤੇ ਨਾਲ ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਨਵਜੋਤ ਸਿੰਘ ਸਿੱਧੂ ਦੀ ਰੈਲੀ, ਉਹ ਕਹਿੰਦੇ ਕਾਂਗਰਸ ਪਾਰਟੀ ਦੀ ਰੈਲੀ ਹੈ, ਵਰਕਰ ਦੇ ਤੌਰ ਤੇ ਤੇ ਵਰਕਰਾਂ ਨੂੰ ਜਿਉਂਦੇ ਰੱਖਣਾ ਹੈਗਾ।
ਦੇਖੋ, ਕਾਂਗਰਸ ਪਾਰਟੀ ਨੂੰ ਵਰਕਰਾਂ ਨੂੰ ਜਿਉਂਦਾ ਰੱਖਣ ਵਾਸਤੇ ਤਾਂ ਤੁਹਾਨੂੰ ਰੈਲੀਆਂ ਕਰਨੀਆਂ ਪੈਣਗੀਆਂ, ਤੁਹਾਨੂੰ ਮੀਟਿੰਗਾਂ ਕਰਨੀਆਂ ਪੈਣਗੀਆਂ, ਤੁਹਾਨੂੰ ਨੁੱਕੜ ਮੀਟਿੰਗਾਂ ਕਰਨੀਆਂ ਪੈਣਗੀਆਂ। ਇਹ ਥੋੜ੍ਹਾ ਕਿ ਰਜਾਈ 'ਚ ਬੈਠ ਕੇ ਟਵੀਟ ਕਰ ਦਿਓ। ਵਰਕਰ ਕਹਿੰਦਾ ਸਾਡੇ ਨਾਲ ਆਓ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋ, ਸਾਡੀ ਪਿੱਠ ਥਾਪੜੋ, ਅਸੀਂ ਹਨੇਰੀ ਲਿਆ ਦਾਂਗੇ। ਤੇ ਜੇ ਆਪਾਂ ਰਜਾਈ 'ਚ ਬੈਠ ਕੇ, ਜੁੱਲਿਆਂ ਦੇ ਵਿੱਚ ਬੈਠ ਕੇ ਟਵੀਟ ਕਰ ਲਾਂਗੇ ਕਿ ਕੋਈ ਨਹੀਂ ਚੱਕ ਦਾਂਗੇ ਫੱਟੇ, ਇੱਦਾਂ ਥੋੜ੍ਹਾ ਗੱਲ ਬਣਦੀ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਲੋਕੀ ਪਸੰਦ ਕਰ ਰਹੇ ਨੇ। ਹੁਣ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਰੱਖਦੀ ਕਿ ਨਹੀਂ ਰੱਖਦੀ, ਜਾਂ ਕੀ ਉਹ ਪੰਜਾਬ ਦੀ ਜਨਤਾ ਦਾ ਚੈੱਕ ਕਰ ਰਹੇ ਨੇ ਐਨਰਜੀ ਕਿ ਜੇ ਮੈਨੂੰ ਕੱਲ੍ਹ ਨੂੰ ਕੋਈ ਅਜਿਹਾ ਸਟੈਪ ਲੈਣਾ ਪਿਆ ਕਿ ਮੈਂ ਜੇ ਵੱਖਰੀ ਪਾਰਟੀ ਬਣਾਉਣ ਲਈ ਮੈਂ ਮਜਬੂਰ ਕਰ ਦਿੱਤਾ ਗਿਆ, ਮੇਰੇ ਨੂੰ ਲੋਕੀ ਸਾਥ ਦੇਣਗੇ ਨਹੀਂ ਦੇਣਗੇ ਹੈਗੇ? ਇਹ ਇਹ ਸਭ ਤੋਂ ਵੱਡਾ ਸਵਾਲ। ਦੂਜਾ ਇਹ ਮਸਲਾ ਆ ਗਿਆ ਕਿ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਫੋਟੋ ਵੀ ਹੁੰਦੀ ਹੈ, ਉੱਥੇ ਰਾਹੁਲ ਗਾਂਧੀ ਵੀ ਹੁੰਦੀ ਹੈ, ਉੱਥੇ ਮੱਲਿਕਾਰਜੁਨ ਖੜਗੇ ਦੀ ਵੀ, ਕਿਉਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਸੂਬਾ ਪ੍ਰਧਾਨ। ਹੁਣ ਹੋਰ ਕਿਸੇ ਨੂੰ ਕੋਈ ਨਹੀਂ ਬੁਲਾ ਰਿਹਾ, ਜਿਹੜੇ ਕਾਂਗਰਸ ਪਾਰਟੀ ਦੇ ਹੋਰ ਲੀਡਰ ਆ ਉਹ ਉਹਨਾਂ ਦੀ ਕਮਜ਼ੋਰੀ ਹੋ ਸਕਦੀ ਆ। ਤੇ ਜੇ ਸਿੱਧੂ ਨੂੰ ਕੋਈ ਬੁਲਾ ਰਿਹਾ, ਇਹਦਾ ਮਤਲਬ ਹੈ ਕਿ ਸਿੱਧੂ ਕਾਮਯਾਬ ਆ।
ਹੁਣ ਜਿਹੜਾ ਅਗਲਾ ਮਸਲਾ ਵੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ, ਸੁਨੀਲ ਜਾਖੜ ਲਗਾਤਾਰ ਦੂਜੇ ਦਿਨ ਫਿਰ ਆਪਣੀ ਸਟੇਟਮੈਂਟ ਦਿੰਦੇ ਨੇ ਕਿ ਜਿਹੜੇ ਸੁਖਪਾਲ ਖਹਿਰਾ ਨੇ ਉਸ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਨਿਆਂ ਯਾਤਰਾ ਕਿਉਂ ਨਹੀਂ ਸ਼ੁਰੂ ਕਰ ਰਹੀ, ਕਿਉਂ ਨਹੀਂ ਨਿਆਂ ਦਵਾ ਪਾ ਰਹੀ ਹੈਗੀ, ਕਿਉਂ ਨਹੀਂ ਉਹਦੇ ਖਿਲਾਫ ਸਰਕਾਰ ਦੇ ਖਿਲਾਫ ਧਰਨੇ ਲਾਏ ਜਾ ਰਹੇ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਧੱਕਾ ਹੋ ਰਿਹਾ। ਸੁਨੀਲ ਜਾਖੜ ਲਗਾਤਾਰ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਖੜੇ ਦਿਖਾਈ ਦੇ ਰਹੇ ਨੇ, ਹਾਲਾਂਕਿ ਕਾਂਗਰਸ ਉਨੀ ਹੱਕ 'ਚ ਨਹੀਂ ਖੜੀ ਦਿਖਾਈ ਦੇ ਰਹੀ ਜਿੰਨੇ ਸੁਨੀਲ ਜਾਖੜ ਦਿਖਾਈ ਦੇ ਰਹੇ ਨੇ। ਇਹਦਾ ਕਾਰਨ ਕੀ ਸਮਝ ਸਮਝ ਸਕਦੇ ਆ ਵੀ ਇੱਦਾਂ ਉਹ ਦੋ ਦਿਨ ਲਗਾਤਾਰ ਉਹਨਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਉਹ ਕਿਉਂ ਦੇ ਰਹੇ ਨੇ?
ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜਿਵੇਂ ਪਹਿਲਾਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਰਾਹੁਲ ਗਾਂਧੀ ਨੇ ਨਾ, ਉਸ ਤੋਂ ਬਾਅਦ ਹੁਣ ਉਹਨਾਂ ਨੇ ਨਿਆਂ ਯਾਤਰਾ ਸ਼ੁਰੂ ਕਰਨੀ ਉਹਨਾਂ ਕਾਂਗਰਸ ਪਾਰਟੀ ਨੇ, ਖਾਸ ਕਰਕੇ ਜਿਹੜੇ ਸਾਊਥ ਭਾਰਤ ਤੋਂ ਸ਼ੁਰੂ ਕਰਨੀ ਆ। ਉਸ ਦੇ ਸੰਦਰਭ ਦੇ ਵਿੱਚ ਰਾਹੁਲ ਸੁਨੀਲ ਜਾਖੜ ਨੇ ਟਿੱਪਣੀ ਕੀਤੀ ਹੈਗੀ। ਸੁਨੀਲ ਜਾਖੜ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਪਾਰਟੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਨਿਆਂ ਯਾਤਰਾ ਸ਼ੁਰੂ ਕਰ ਰਹੀ ਆ, ਉਹ ਇੱਕ ਆਪਣੇ ਐਮ ਐਲ ਏ ਨੂੰ ਨਹੀਂ ਨਿਆਂ ਦੇ ਪਾ ਰਹੀ ਤੇ ਉਹ ਲੋਕਾਂ ਦਾ ਕੀ ਭਲਾ ਕਰੇਗੀ। ਗੱਲ ਤੇ ਵਜਨ ਹੈ, ਗੱਲ ਤੇ ਵਾਜਬ ਆ, ਗੱਲ ਤੇ ਜਾਇਜ਼ ਆ ਕਿ ਤੁਸੀਂ ਸੁਖਪਾਲ ਸਿੰਘ ਖਹਿਰਾ ਨੂੰ ਨਿਆਂ ਤੇ ਦਵਾ ਨਹੀਂ ਰਹੇਗੇ ਤੇ ਤੁਸੀਂ ਭਾਰਤ ਨੂੰ ਲੈ ਕੇ ਕਹਿੰਦੇ ਕਿ ਅਸੀਂ ਦੇਸ਼ 'ਚ ਨਿਆਂ ਯਾਤਰਾ ਸ਼ੁਰੂ ਕਰ ਰਹੇ ਨੇ। ਇਹ ਇੱਕ ਸਭ ਤੋਂ ਵੱਡੀ ਚਿੰਤਾ, ਇਹਦੇ ਇੱਕ ਮਿਹਣਾ ਵਾ ਵੀ ਤੁਹਾਡੇ ਪੱਲੇ ਕੁਛ ਨਹੀਂ ਹੈਗਾ, ਤੁਸੀਂ ਡਰੇ ਹੋਏ ਹੋ, ਤੁਸੀਂ ਵਿਕੇ ਹੋਏ ਹੋ, ਤੁਸੀਂ ਚੁੱਪ ਕਰਕੇ ਬੈਠੇ ਹੋ ਨਾ। ਉਹ ਉਸ ਇਹ ਮਿਹਣੇ ਨੇ ਉਹਦੇ ਸੁਨੀਲ ਜਾਖੜ ਸਾਹਿਬ ਦੇ। ਹੁਣ ਇੱਕ ਤੇ ਇਹ ਵਜ੍ਹਾ ਹੋ ਸਕਦਾ, ਦੂਜਾ ਬੀਜੇਪੀ ਵਾਲੇ ਜਾਂ ਸੁਨੀਲ ਜਾਖੜ ਸਾਹਿਬ ਸੁਖਪਾਲ ਸਿੰਘ ਖਹਿਰੇ ਤੇ ਡੋਰੇ ਪਾ ਰਹੇ ਹੋਣ, ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਹੈ, ਕਿਉਂਕਿ ਹੋਰ ਤੇ ਕੋਈ ਖੋਲ ਕੇ ਬੋਲਿਆ ਨਹੀਂ ਹੋਗਾ, ਕੋਈ ਮਿਲਣ ਨਹੀਂ ਗਿਆ, ਕੋਈ ਟਵੀਟ ਕਰਕੇ ਚੁੱਪ ਕਰਕੇ ਬੈਠ ਗਿਆ। ਕੌਣ ਬੋਲਿਆ ਸਿਵਾਏ ਚਰਨਜੀਤ ਸਿੰਘ ਚੰਨੀ ਜਾਂ ਨਵਜੋਤ ਸਿੰਘ ਸਿੱਧੂ? ਹੋਰ ਤੇ ਕੋਈ ਬੋਲਿਆ ਨਹੀਂ, ਹੋਰ ਤੇ ਟਵੀਟ ਕਰਕੇ ਛੱਡਤਾ ਹੈਗਾ। ਤੇ ਉਹ ਸੁਨੀਲ ਜਾਖੜ ਸਾਹਿਬ ਨੂੰ ਲੱਗਾ ਹੋਊਗਾ ਕਿ ਇੱਕ ਤੇਜ਼ ਤਰਾਰ ਬੁਲਾਰਾ ਹੈਗਾ, ਕਿਉਂ ਨਾ ਆਪਾਂ ਉਹਦੇ ਹੱਕ 'ਚ ਗੱਲ ਕੀਤੀ ਜਾਵੇ, ਤੇ ਹੋ ਸਕਦਾ ਕਿ ਸੁਖਪਾਲ ਸਿੰਘ ਖਹਿਰਾ ਦਾ ਦਿਲ ਪਿਘਲ ਜੇ ਵੀ ਜਿਹੜੀ ਪਾਰਟੀ ਮੈਨੂੰ ਪੁੱਛ ਨਹੀਂ ਰਹੀ ਹੈਗੀ ਮੈਨੂੰ ਦੂਜੇ ਪੁੱਛ ਰਹੇ ਹੈਗੇ ਨੇ। ਇਹ ਵੀ ਇੱਕ ਸਿਆਸਤ ਦੇ ਵਿੱਚ ਅਜਿਹਾ ਰਣਨੀਤੀ ਚੱਲਦੀ ਰਹਿੰਦੀ ਹੈਗੀ ਆ। ਤੇ ਇਹ ਹੁਣ ਸੁਨੀਲ ਜਾਖੜ ਨੂੰ ਲੱਗਾ ਕਿ ਆਪਾਂ ਅਜਿਹਾ, ਕਿਉਂਕਿ ਲਗਾਤਾਰ ਪਹਿਲਾਂ ਉਹ ਜਲੰਧਰ ਗਏ, ਜਲੰਧਰ ਵੀ ਉਹਨਾਂ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਗੱਲ ਕੀਤੀ ਕਿ ਸੁਖਪਾਲ ਸਿੰਘ ਖਹਿਰਾ ਦੀ ਕਾਂਗਰਸ ਪਾਰਟੀ ਨੇ ਬਲੀ ਦਿੱਤੀ ਆ ਤਾਂ ਜੋ aam aadmi party ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੋ ਜੇ। ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਰੂਰ ਟਵੀਟ ਕੀਤਾ ਕਿ ਸਾਨੂੰ ਸੁਨੀਲ ਜਾਖੜ ਨਸੀਹਤਾਂ ਨਾ ਦੇ, ਆਪਣੀ ਪਾਰਟੀ ਵੱਲ ਧਿਆਨ ਦੇ, ਇਹਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਗਿਆ। ਪਰ ਉਹ ਫੇਰ ਨਹੀਂ ਟਿਕੇ ਸੁਨੀਲ ਜਾਖੜ। ਸੁਨੀਲ ਜਾਖੜ ਸਾਹਿਬ ਨੇ ਫੇਰ ਕਹਿ ਦਿੱਤਾ ਹੈਗਾ ਕਿ ਜਿਹੜੀ ਪਾਰਟੀ ਲੋਕਾਂ ਨੂੰ ਨਿਆਂ ਦਿਵਾਉਣ ਨੂੰ ਫਿਰਦੀ ਹੈਗੀ, ਉਹ ਆਪਣੇ ਐਮਐਲਏ ਦੇ ਨਾਲ ਤੇ ਖੜੀ ਨਹੀਂ ਹੈ, ਐਮਐਲਏ ਦੇ ਨਾਲ ਤੇ ਡਟੀ ਨਹੀਂ ਹੈ। ਤੇ ਇਸ ਕਰਕੇ ਇਹ ਤੇ ਜਾਇਜ਼ ਆ। ਮੈਨੂੰ ਲੱਗਦਾ ਕਿ ਸੁਨੀਲ ਜਾਖੜ ਸਾਹਿਬ ਨੇ ਜਿਹੜੀ ਟਿੱਪਣੀ ਕੀਤੀ ਆ, ਉਸ ਟਿੱਪਣੀ ਦੇ ਨਾਲ ਪੰਜਾਬ ਦੇ ਕਾਂਗਰਸੀਆਂ ਨੂੰ, ਦੇਸ਼ ਦੇ ਕਾਂਗਰਸੀਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਦੂਜੀ ਪਾਰਟੀ ਵਾਲਾ ਲੀਡਰ, ਹਾਲਾਂਕਿ ਜਾਖੜ ਸਾਹਿਬ ਵੀ ਕਾਂਗਰਸ ਚੋਂ ਗਏ ਨੇ ਲੇਕਿਨ ਇਸ ਟਾਈਮ ਤੋਂ ਬੀਜੇਪੀ ਦੇ ਨੇ, ਕਿ ਇੱਕ ਦੂਜੀ ਪਾਰਟੀ ਦਾ ਜਿਹੜਾ ਲੀਡਰ ਆ ਉਹ ਦੂਜੀ ਪਾਰਟੀ ਦੇ ਖਿਲਾਫ ਦੇ ਐਮਐਲਏ ਦੇ ਹੱਕ 'ਚ ਬੋਲਿਆ, ਜਿਨ੍ਹਾਂ ਦੀ ਸੈਂਟਰ ਲੈਵਲ ਤੇ ਇਸ ਵੇਲੇ ਲੜਾਈ ਆ ਕਿ ਵੀਹ ਸੌ ਚੌਵੀ ਇੰਡੀਆ ਗੱਠਜੋੜ ਨੇ ਜਿੱਤਣੀ ਹੈ ਜਾਂ ਬੀਜੇਪੀ ਨੇ ਜਿੱਤਣੀ ਹੈਗੀ ਹੈ। ਤੇ ਇਹ ਤੇ ਪੰਜਾਬ ਦੇ ਕਾਂਗਰਸੀਆਂ ਨੂੰ ਸੋਚਣਾ ਚਾਹੀਦਾ ਨਾ ਕਿ ਦੂਜਾ ਬੰਦਾ, ਹਾਲਾਂਕਿ ਭਾਵੇਂ ਸੁਨੀਲ ਜਾਖੜ ਸਾਹਿਬ ਦੀ ਇਹ ਪੋਲੀਟੀਕਲ ਸਟੇਟਮੈਂਟ ਲਾ ਲਓ, ਸ਼ਰਾਰਤ ਲਾ ਲਓ, ਸਾਜ਼ਿਸ਼ ਲਾ ਲਓ, ਵਜਨਦਾਰ ਰੱਖ ਲਓ, ਵਾਜਬ ਰੱਖ ਲਓ, ਜਾਇਜ਼ ਰੱਖ ਲਓ, ਪਰ ਉਹਨੇ ਗੱਲ ਤੇ ਕੀਤੀ ਨਾ। ਹੋ ਸਕਦਾ ਕਿ ਵਜ੍ਹਾ ਹੋਵੇ ਔਰ ਸੁਖਪਾਲ ਸਿੰਘ ਖਹਿਰਾ ਵੀ ਉੱਤੇ ਮਹਿਸੂਸ ਕਰਨਗੇ ਨਾ ਕਿ ਹੋਰ ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਘੱਟੋ ਘੱਟ ਤੁਸੀਂ ਯਾਰ ਚੰਡੀਗੜ੍ਹ ਰਹਿੰਦੇ ਹੋ, ਤੁਸੀਂ ਉਹਦੇ ਪਰਿਵਾਰ ਨੂੰ ਹੀ ਮਿਲ ਆਓ, ਉਹਦੇ ਲੜਕੇ ਮਤਾਬ ਸਿੰਘ ਨੂੰ ਜਾਂ ਹੋਰਾਂ ਨੂੰ ਜਾ ਕੇ ਮਿਲੀ ਆਓ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ। ਤੁਸੀਂ ਚੰਡੀਗੜ੍ਹ ਰਹਿ ਕੇ ਵੀ ਉਹਨਾਂ ਨੂੰ, ਉਸ ਪਰਿਵਾਰ ਨੂੰ ਮਿਲਣ ਨਹੀਂ ਜਾ ਰਹੇ ਹੈਗੇ, ਔਰ ਫਿਰ ਤੁਸੀਂ ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਨਾਲ ਧੱਕਾ ਹੋ ਗਿਆ। ਇੱਕ ਤਾਂ ਘੱਟੋ ਘੱਟ ਇਹਦਾ ਮਤਲਬ ਆ ਕਿ ਕਾਂਗਰਸ ਪਾਰਟੀ ਇਸ ਟਾਈਮ ਜੇ ਡਰੀ ਨਾ, ਜਿਹੜੇ ਕਹਿੰਦੇ ਨਾ ਸੀ ਅਸੀਂ ਜੀ ਆਜ਼ਾਦੀ ਵੇਲੇ ਨਹੀਂ ਡਰੇ, ਅਸੀਂ ਅੰਗਰੇਜ਼ਾਂ ਤੋਂ ਨਹੀਂ ਡਰੇ, ਅਸੀਂ ਜੀ ਜੋ ਪੰਜਾਬ ਵਿੱਚ ਕਾਲਾ ਦੌਰ ਆਇਆ ਸੀ ਨਾ ਜੀ, ਅਸੀਂ ਉਦੋਂ ਨਹੀਂ ਡਰੇ, ਹਨਾ। ਪਰ ਮੈਂ ਕਹਿੰਦਾ ਕਿ ਮੰਨਿਆ ਕਿ ਤੁਸੀਂ ਆਜ਼ਾਦੀ ਵੇਲੇ ਲੜਾਈ ਦੇ ਵਿੱਚ ਹਿੱਸਾ ਲਿਆ, ਤੁਸੀਂ ਪੰਜਾਬ ਦੇ ਵਿੱਚ ਜੋ ਖਾੜਕੂਵਾਦ ਸੀ, ਬਹੁਤ ਸਾਰੇ ਕਾਂਗਰਸੀਆਂ ਦੀਆਂ ਜਾਨਾਂ ਗਈਆਂ ਨੇ, ਪਰ ਤੁਸੀਂ bhagwant mann ਕੋਲੋਂ ਡਰ ਗਏ ਹੋ।
bhagwant mann ਤੋਂ ਕੋਈ ਡਰਦੇ ਨੇ? ਇਹ ਜਿਹੀ ਕਿਹੜੀ ਗੱਲ ਹੈਗੀ ਹੈ?
ਬਹੁਤਿਆਂ ਨੇ ਉੱਨੀ ਇੱਕੀ ਕੀਤੀ ਹੈਗੀ ਹੈ, ਫਾਈਲਾਂ ਦੇ ਵਿੱਚ ਕੁਛ ਨਾ ਕੁਛ ਗੜਬੜੀਆਂ ਹੋਈਆਂ ਹੋਣਗੀਆਂ, ਇਸ ਕਰਕੇ ਡਰੇ ਨੇ। ਜਿਹੜੀ ਪਾਰਟੀ ਕਹਿੰਦੀ ਅਸੀਂ ਅੰਗਰੇਜ਼ਾਂ ਤੋਂ ਨਹੀਂ ਡਰੇ ਡਰੇ ਅਸੀਂ ਖਾੜਕੂਆਂ ਤੋਂ ਡਰੇ, ਉਹ bhagwant mann ਕੋਲੋਂ ਡਰ ਗਈ ਹੈ। ਤੇ ਡਰਦਾ ਬੰਦਾ ਉਹੀ ਹੁੰਦਾ ਵਾ ਜੇ ਜਿਹਨੇ ਕੋਈ ਨਾ ਕੋਈ ਹੇਰਾ ਫੇਰੀ, ਠੱਗੀ ਠੋਰੀ ਕੀਤੀ ਹੋਵੇ। ਇਸ ਕਰਕੇ ਤੇ ਮੈਨੂੰ ਲੱਗਦਾ ਕਿ ਇਸੇ ਕਰਕੇ ਸੁਨੀਲ ਜਾਖੜ ਸਾਹਿਬ ਵਾਰ-ਵਾਰ ਜਾਂ ਤੇ ਉਹ ਸੁਖਪਾਲ ਸਿੰਘ ਖਹਿਰਾ ਤੇ ਡੋਰੇ ਪਾ ਰਹੇ ਨੇ ਜਾਂ ਫਿਰ ਇਹਨਾਂ ਨੂੰ ਚੁੰਡੀਆਂ ਵੱਢ ਰਹੇ ਨੇ ਵੀ ਕਾਂਗਰਸੀਆਂ ਨੂੰ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਅਸੀਂ ਅੱਜ ਤਿੰਨ ਵਿਸ਼ਿਆਂ ਤੇ ਗੱਲ ਕੀਤੀ। ਸਾਨੂੰ ਤੁਹਾਡੀ ਇਹ ਜਿਹੜੀ ਰਾਏ ਹੈ ਸਾਨੂੰ ਹਮੇਸ਼ਾ ਭੇਜਦੇ ਰਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।